ਪ੍ਰਧਾਨ ਜੀ, ਅਠਾਈ ਤਰੀਕ ਨੂੰ ਧਰਨਾ ਦੇ ਰਹੇ ਹਾਂ, ਇਹ ਕਾਹਦੇ ਸੰਬੰਧ 'ਚ ਦੇ ਰਹੇ ਹੋ ਤੁਸੀਂ?
ਇਹ ਜੀ ਪਿਛਲੇ ਐਸੇ ਮਹੀਨੇ ਦੀ ਚਾਰ ਤਰੀਕ ਨੂੰ ਅ, ਜੋ ਕਿ ਸ਼ਾਮ ਦੇ ਟਾਈਮ ਆ, ਜੋ ਕਿ ਭੈਣੀ ਬਾਘੇ ਤੋਂ ਸਾਡੇ ਸ਼ਿਮਲਾ ਮਿਰਚ, ਖਰਬੂਜਾ ਤੇ ਤਰਬੂਜ ਵਗੈਰਾ ਇੱਥੋਂ ਚੱਲਦਾ, ਜੋ ਕਿ ਸਾਡੀਆਂ ਕਾਫੀ ਗੱਡੀਆਂ ਇੱਥੋਂ ਜਾਂਦੀਆਂ। ਸੋ ਉਸ ਮਸਲੇ ਦੇ ਵਿੱਚ ਇੱਕ ਅਕਲੀਆ ਨਾਕਾ ਸੀਗਾ ਜੋਗੇ ਥਾਣੇ ਦਾ। ਸੋ ਉਹਨਾਂ ਨੇ ਸਾਨੂੰ ਪਤਾ ਲੱਗਿਆ ਵੀ ਕਿਸੇ ਮੁਲਾਜ਼ਮ ਦਾ ਐਕਸੀਡੈਂਟ ਹੋਇਆਗਾ। ਸੋ ਚਾਰ ਤਰੀਕ ਨੂੰ ਸਾਡੀ ਗੱਡੀ ਫੜ ਲਈ ਉਹਨਾਂ ਨੇ। ਸ਼ਾਮ ਨੂੰ ਸਾਡੀ ਗੱਡੀ ਤੁਰੀ ਜਾਂਦੀ ਸੀ, ਡ- ਰੋਡ ਤੇ ਮਾਲ ਜ਼ਿਆਦਾ ਸੀ, ਉਹ 'ਚ ਪਲਟੀ ਪੁਲਟੀ ਕਰਿਆ, ਉਹ ਗੱਡੀ ਫੜ ਲਈ। ਜਦੋਂ ਉਹ ਗੱਡੀ ਨੂੰ ਥਾਣੇ ਲੈ ਆਏ, ਅਸੀਂ ਰਾਤ ਨੂੰ ਐਸਐਚਓ ਸਾਹਿਬ ਨਾਲ ਗੱਲ ਕਰੀ ਆ ਵੀ ਸਾਡੀ ਗੱਡੀ 'ਚ ਕੱਚਾ ਮਾਲ ਆਈ, ਛੱਡ ਦਿਓ ਤੁਸੀਂ। ਚਾਰ ਤਰੀਕ ਨੂੰ ਇਹਨਾਂ ਨੇ ਨਹੀਂ ਛੱਡੀ। ਸੋ ਅਸੀਂ ਪੰਜ ਤਰੀਕ ਨੂੰ ਜਾ ਕੇ ਮੋਹਤਬਾਰ ਬੰਦੇ ਕੁਛ ਯੂਨੀਅਨ ਦੇ ਅਸੀਂ ਗੱਡੀ ਛਡਾਈ ਆ। ਸੋ ਉਹਨਾਂ ਨੇ ਕਿਹਾ ਵੀ ਜੇ ਤੁਹਾਡੀ ਗੱਡੀ ਪਰਚੇ ਦੇ ਵਿੱਚ ਇੱਕ ਸ਼ੱਕ ਦੇ ਤੌਰ ਤੇ ਲਿਆਂਦੀ ਸੀਗੀ ਵੀ ਇਹ ਆਪਣਾ ਕੋਈ ਇਹਨਾਂ ਦਾ ਜੇ ਐਵੀਡੈਂਸ ਤੁਹਾਡੀ ਗੱਡੀ ਦਾ ਮਿਲਦਾ ਜਾਂ ਹੋਰ ਦਾ ਮਿਲਦਾ, ਉਸੇ ਖਿਲਾਫ ਕਾਰਵਾਈ ਹੋਊਗੀ। ਸੋ ਇਹ ਕਹਿ ਕੇ ਅਸੀਂ ਗੱਡੀ ਲੈ ਆਏ। ਉਸ ਤੋਂ ਬਾਅਦ ਸਾਨੂੰ ਸਤਾਰਾਂ ਅਠਾਰਾਂ ਤਰੀਕ ਨੂੰ ਐਸਐਚਓ ਸਾਹਿਬ ਦਾ ਫੋਨ ਆਉਂਦਾ ਗਾ, ਉਹਨਾਂ ਦੇ ਪਰਸਨਲ ਨੰਬਰ ਤੇ ਫੋਨ ਆਉਂਦਾ ਵੀ ਜੋਗੇ ਥਾਣੇ ਆਓ ਤੁਸੀਂ। ਉਹ ਜੋਗੇ ਥਾਣੇ ਜਦੋਂ ਅਸੀਂ ਗਏ, ਸਾਨੂੰ ਤਾਂ ਉੱਥੇ ਜਾ ਕੇ ਪਤਾ ਚੱਲਦਾ ਵੀ ਇਹ ਪਰਚਾ ਦਰਜ ਕਰਤਾ। ਅਸੀਂ ਪਰਚਾ ਦਰਜ ਹੋਣ ਤੋਂ ਬਾਅਦ ਅਸੀਂ ਆਖਿਆ ਐਸਐਚਓ ਸਾਹਿਬ ਨੂੰ ਵੀ ਕੋਈ ਸਾਨੂੰ ਗੱਡੀ ਦੀ ਲੋਕੇਸ਼ਨ, ਕੋਈ ਕੈਮਰੇ ਦੀ ਫੋਟੋ, ਕੋਈ ਮੋਬਾਈਲ ਡਰਾਈਵਰ ਦੀ ਲੋਕੇਸ਼ਨ। ਸੋ ਇਹ ਇਹੋ ਜਿਹਾ ਕੋਈ ਐਵੀਡੈਂਸ ਐਸਐਚਓ ਸਾਹਿਬ ਕੋਲ ਕੋਈ ਨਹੀਂ ਮਿਲਿਆ। ਸੋ ਸਾਨੂੰ ਦੋ ਤਿੰਨ ਵਾਰੀ ਐਸਐਚਓ ਸਾਹਿਬ ਨੇ ਥਾਣੇ ਹੀ ਬੁਲਾਇਆ, ਉਹ ਨਹੀਂ ਆਏ। ਇਸ ਮਸਲੇ ਦੇ ਵਿੱਚ ਅਸੀਂ ਅਠਾਈ ਤਰੀਕ ਦਿਨ ਬੁੱਧਵਾਰ ਐਸੀ ਅਠਾਈ ਨੂੰ ਅਸੀਂ ਜੋ ਕਿ ਸ਼ਹੀਦ ਭਗਤ ਸਿੰਘ ਮਿੰਨੀ ਆਲ ਟਰਾਂਸ ਆਲ ਟਰਾਂਸਪੋਰਟ ਪੰਜਾਬ, ਸੋ ਚਾਰ ਪੰਜ ਜ਼ਿਲ੍ਹਿਆਂ ਦਾ ਇਹ ਧਰਨਾ ਦੇਣ ਜਾ ਰਹੇ ਹਾਂ। ਨਾਲ ਲਖਨ ਅ, ਵਕੀਲ ਲਖਨਪਾਲ ਜੀ, ਉਹਨਾਂ ਦੀ ਟੀਮ ਆ ਤੇ ਡਕੌਂਦਾ ਦਾ ਅਸੀਂ ਸਮਰਥਨ ਲੈਤਾ ਜੀ। ਧੰਨਵਾਦ।